ਸਰਕਾਰ ਦਾ ਸਤਾਰਾਂ ਹਜ਼ਾਰ ਕਰੋੜ ਦਾ ਬਜਟ ਹੈ ਸਿੱਖਿਆ ਬਜਟ ਪੰਜਾਬ ਦਾ, ਉਨਾਹਠ ਲੱਖ ਵਿਦਿਆਰਥੀ ਨੇ, ਉਹਦੇ ਵਿੱਚੋਂ ਅਠਾਈ ਲੱਖ ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇ।
ਬਿਲਕੁਲ।
ਜੇ ਉਹਨਾਂ ਤੇ ਆਪਾਂ ਗੱਲ ਕਰੀਏ ਵੀ ਕਿੰਨਾ ਸਰਕਾਰ ਖਰਚ ਰਹੀ ਹੈ, ਜੇ ਹੋਰ ਕੋਈ ਛੱਡ ਦਈਏ ਤਾਂ ਛੇ ਲੱਖ ਰੁਪਈਆ ਇੱਕ ਸਾਲ ਦਾ ਬੱਚੇ ਤੇ ਖਰਚਿਆ ਜਾ ਰਿਹਾ।
ਹਾਂ,
ਪ੍ਰਾਈਵੇਟ ਸਕੂਲ ਦੇ ਵਿੱਚ ਕਿਤੇ ਵੀਹ ਹਜ਼ਾਰ ਦੀ ਵੀ ਫੀਸ ਨਹੀਂ ਹੈਗੀ, ਉਹ ਤੋਂ ਵਧੀਆ ਕੰਮ ਕਰੀ ਜਾਂਦੇ ਨੇ ਤੇ ਵੰਡ ਦਿੰਦੇ।
ਕਰੀ ਜਾਂਦੇ ਨੇ।
ਜੇ ਉਨਾਹਠ ਲੱਖ ਵਿਦਿਆਰਥੀਆਂ ਨੂੰ ਸਰਕਾਰ ਪੰਜਾਹ ਹਜ਼ਾਰ ਵੀ ਦੇਵੇ ਨਾ ਤਾਂ ਤਿੰਨ ਹਜ਼ਾਰ ਕਰੋੜ ਹੀ ਲੱਗਦਾ।
ਹਾਂ,
ਉਹਨਾਂ ਨੂੰ ਕਹਿ ਦੇਣ ਵੀ ਜੇ ਸੋਥੋਂ ਨਹੀਂ ਸਮਝਦਾ ਵਿਦਿਅਕ ਢਾਂਚਾ ਡਾਊਨ ਜਾ ਰਿਹਾ ਤਾਂ ਖੁੱਲ੍ਹ ਦੇ ਦਿਓ ਵੀ ਆਹ ਚੱਕ ਭਾਈ, ਚਾਹੇ ਤਾਂ ਸਰਕਾਰੀ ਸਕੂਲ 'ਚ ਪੜ੍ਹਾ ਲਾ, ਜਿੱਥੇ ਮਰਜ਼ੀ ਪੜ੍ਹਾ ਲਾ, ਤੇਰੇ ਬੱਚੇ ਨੂੰ ਸਾਡੇ ਖਾਤੇ 'ਚੋਂ ਪੰਜਾਹ ਹਜ਼ਾਰ ਰੁਪਈਆ ਆਉਂਦਾ। ਪੰਜਾਹ ਹਜ਼ਾਰ ਨਾਲ ਵੀ ਤਿੰਨ ਹਜ਼ਾਰ ਕਰੋੜ ਹੀ ਲੱਗਦਾ, ਚੌਦਾਂ ਹਜ਼ਾਰ ਕਰੋੜ ਫਿਰ ਵੀ ਸਰਕਾਰੀ ਖਜ਼ਾਨੇ ਦਾ ਬਚਦਾ ਹੈ। ਤੇ ਦੇ ਦਿਓ, ਜਾਣ ਪੜ੍ਹਨ ਜਿੱਥੇ ਮਰਜ਼ੀ, ਨਤੀਜੇ ਹੋਰ ਵਧੀਆ ਆ ਜਾਣਗੇ। ਛੋਟਾਂ ਤਾਂ ਦੇ ਕੇ ਦੇਖਣ।
ਸਰਕਾਰੀ ਸਕੂ- ਸਕੂਲਾਂ ਦੇ ਮੁਕਾਬਲੇ ਪ੍ਰਾਈਵੇਟ ਸਕੂਲ ਕਿੰਨੇ ਨੇ ਪੰਜਾਬ 'ਚ?
ਉੱਨੀ ਹਜ਼ਾਰ ਚਾਰ ਸੌ ਚਾਰ ਸਰਕਾਰੀ ਸਕੂਲ, ਕੁੱਲ ਸਤਾਈ ਹਜ਼ਾਰ ਸਕੂਲ ਹੈ, ਸਤੱਤਰ ਹਜ਼ਾਰ ਸਤੱਤਰ ਸੌ ਸਕੂਲ ਪ੍ਰਾਈਵੇਟ ਹੈ।
ਹਾਂ, ਕੁੱਲ ਸਤਾਈ ਹਜ਼ਾਰ ਸੌ ਪ੍ਰਾਈਵੇਟ।
ਉਹਨਾਂ 'ਚ ਅਠਾਈ ਕੁ ਲੱਖ ਬੱਚਾ ਪੜ੍ਹਦਾ, ਸਵਾ ਕੁ ਅਠਾਈ ਲੱਖ ਸਰਕਾਰੀ ਸਕੂਲਾਂ 'ਚ, ਇੱਧਰ ਇਕੱਤੀ ਲੱਖ ਪੜ੍ਹਦਾ।
ਹੂੰ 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 ਹੂੰ
ਸਰਕਾਰੀ ਸਕੂਲਾਂ 'ਚ ਤੇਈ ਬੱਚਿਆਂ ਪਿੱਛੇ ਇੱਕ ਅਧਿਆਪਕ ਹੈ, ਜਿਹਦੇ ਵਿੱਚੋਂ ਦੋ ਹਜ਼ਾਰ ਸਕੂਲਾਂ ਦੇ ਵਿੱਚ ਇੱਕੋ ਹੀ ਅਧਿਆਪਕ ਹੈ।
ਹੂੰ
ਪਾੜਾ ਹੈ, ਕਿਤੇ ਤਾਂ ਭੀੜ ਪਈ ਹੈ।
ਹਾਂ ਹਾਂ, ਉੱਥੇ ਬੈਠ।
ਜੇ ਹੁਣ ਤੁਸੀਂ ਮੁਹਾਲੀ ਵਗ ਜਾਓ ਤਾਂ ਸਾਰੇ ਪੰਜਾਬ ਦੇ ਅਧਿਆਪਕ ਉੱਥੇ ਹੀ ਬੈਠੇ ਨੇ। ਕਿਉਂ? ਕਿਉਂਕਿ ਉਹਨਾਂ ਦੇ ਅਫਸਰ ਪਤੀ ਨੇ ਔਰਤਾਂ ਦੇ, ਤੇ ਉਹਨਾਂ ਨੇ ਬਦਲੀਆਂ ਮੁਹਾਲੀ ਦੀਆਂ ਕਰਾ ਲਈਆਂ।
ਬਿਲਕੁਲ। ਹਾਂ, ਬਿਲਕੁਲ।
ਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਆਪਣਾ ਇਕੱਤੀ ਲੱਖ ਬੱਚਾ ਪੜ੍ਹਦਾ, ਸਕੂਲ ਸਤੱਤਰ ਸੌ, ਬੱਚਾ ਇਕੱਤੀ ਲੱਖ, ਇੱਕੀ ਵਿਦਿਆਰਥੀਆਂ ਪਿੱਛੇ ਇੱਕ ਅਧਿਆਪਕ ਹੈ, ਉਹਨਾਂ ਦਾ ਪੌਣੇ ਦੋ ਲੱਖ ਹੈ।
ਇਕੱਤੀ ਲੱਖ। ਹੂੰ
ਤੇ ਇੱਧਰ ਜ਼ਿਆਦਾ ਨੇਗੇ। ਉਹਨਾਂ ਦੇ ਸਰਕਾਰੀ ਸਕੂਲਾਂ 'ਚ ਇੱਕ ਲੱਖ ਪੱਚੀ ਹਜ਼ਾਰ ਹੈ ਤੇ ਇੱਧਰ ਇੱਕ ਲੱਖ ਇਕਵੰਜਾ ਹਜ਼ਾਰ ਹੈ ਪ੍ਰਾਈਵੇਟ।
ਹੂੰ ਹੂੰ ਇਕਵੰਜਾ ਹਜ਼ਾਰ।
ਦੇਖੋ, ਯੋਗਦਾਨ ਤਾਂ ਪ੍ਰਾਈਵੇਟ ਸਕੂਲਾਂ ਦਾ ਬਹੁਤ ਹੈ।
ਹਾਂ।
ਸਤਾਰਾਂ ਹਜ਼ਾਰ ਕਰੋੜ ਦੀ ਗੱਲ ਕਰੀਏ ਤਾਂ ਪੈਰਲਲ ਬਿਨਾਂ ਫੁੱਟੀ ਕੌਡੀ ਲਈ ਕੰਮ ਕਰ ਰਹੇ ਨੇ।